ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪਲੱਸ 1 ਕਲਾਸ ਦੇ ਲਈ ਪੰਜਾਬੀ ਲਾਜ਼ਮੀ ਦਾ ਸਿੱਠਣੀਆਂ ਵਾਲਾ ਟੌਪਿਕ ਕਰਾਂਗੇ। ਸਿੱਠਣੀਆਂ ਹੁੰਦੀਆਂ ਕੀ ਨੇ, ਆਪਾਂ ਇਹ ਕਰਾਂਗੇ, ਕਿਉਂਕਿ ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਰਟ ਕੁਐਸਚਨ ਆਉਂਦੇ ਹੁੰਦੇ ਨੇ, ਵੈਰੀ ਸ਼ਾਰਟ, ਉਹ ਇਹਦੇ ਵਿੱਚੋਂ ਹੀ ਬਣਦੇ ਹੁੰਦੇ ਨੇ। Then ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਕਿ ਅਭਿਆਸ ਦੇ ਕੁਐਸਚਨ ਆਨਸਰ ਕਰਾਂਗੇ ਤੇ ਬਾਕੀ ਮੋਸਟਲੀ ਟੌਪਿਕਸ ਤੇ ਆਪਾਂ ਅਪਲੋਡ ਕਰ ਚੁੱਕੇ ਹਾਂ ਵੀਡੀਓਜ਼, ਪਲੇਲਿਸਟ ਬਣੀ ਹੋਈ ਹੈ ਜਿਹੜੀ ਕਿ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦਾਂਗੇ। ਹਾਂਜੀ, ਸਿੱਠਣੀਆਂ ਲੋਕ ਕਾਵਿ ਦਾ ਇੱਕ ਰੂਪ ਹੈਗਾ ਸਿੱਠਣੀ। ਮਤਲਬ ਕਿ ਜਿਵੇਂ ਕਈ ਵਾਰ ਕੁਐਸਚਨ ਇਹੀ ਪਾ ਦਿੰਦੇ ਨੇ ਕਿ ਸਿੱਠਣੀ ਕੀ ਹੈ, ਤਾਂ ਇਹ ਲੋਕ ਕਾਵਿ ਦਾ ਇੱਕ ਰੂਪ ਹੈ ਜਿਹੜੇ ਕਿ ਵਿਆਹ ਦੀਆਂ ਰਸਮਾਂ ਨਾਲ ਸੰਬੰਧਿਤ ਨੇ। ਸਿੱਠਣੀਆਂ ਕਿਹਦੇ ਨਾਲ ਸੰਬੰਧਿਤ ਨੇ? ਵਿਆਹ ਦੀਆਂ ਰਸਮਾਂ ਨਾਲ ਸੰਬੰਧਿਤ ਨੇ ਤੇ ਇਹ ਔਰਤਾਂ ਦੇ ਲੋਕ ਗੀਤ ਨੇ। ਕਿਹਨਾਂ ਦੇ ਲੋਕ ਗੀਤ ਨੇ ਇਹ? ਔਰਤਾਂ ਦੇ। ਸਿੱਠਣੀਆਂ ਨੂੰ ਕੌਣ ਗਾਉਂਦੇ ਨੇ? ਔਰਤਾਂ ਗਾਉਂਦੀਆਂ ਨੇ। ਜਿਵੇਂ ਆਪਸ਼ਨ 'ਚ ਪਾ ਦੇਣਗੇ ਮਰਦ ਔਰਤ ਜਾਂ ਮਰਦ ਔਰਤ ਦੋਨੋਂ ਹੀ, ਤੇ ਇਹ ਕਿਹਨਾਂ ਦੇ ਨੇ? ਔਰਤਾਂ ਦੇ ਨੇ। ਕੁੜੀ ਦੇ ਵਿਆਹ ਵੇਲੇ ਮੇਲਣਾਂ ਸਿੱਠਣੀਆਂ ਰਾਹੀਂ ਲਾੜੇ ਨੂੰ, ਭਾਵ ਕਿ ਜਿਹਦਾ ਵਿਆਹ ਹੋ ਰਿਹਾ ਹੁੰਦਾ, ਠੀਕ ਆ, ਲਾੜੇ ਨੂੰ ਉਹਦੇ ਮਾਪਿਆਂ, ਸਾਕ ਸੰਬੰਧੀਆਂ, ਜਾਂਝੀਆਂ ਨੂੰ ਸੰਬੋਧਨ ਕਰਕੇ ਨੋਕ ਝੋਕ ਤੇ ਮਖੌਲ ਕਰਦੀਆਂ ਨੇ। ਭਾਵ ਕਿ ਸਿੱਠਣੀਆਂ ਕੀ ਨੇ? ਸਿੱਠਣੀਆਂ ਇੱਕ ਨੋਕ ਝੋਕ ਮਖੌਲ ਹੁੰਦਾ ਜਿਹੜੇ ਕਿ ਵਿਆਹ ਵਾਲੀ ਕੁੜੀ ਦੇ ਜਿਹੜੇ ਮੇਲਣਾਂ ਹੁੰਦੀਆਂ ਨੇ, ਠੀਕ ਹੈ, ਜਾਂ ਉਹਦੇ ਸਾਕ ਸੰਬੰਧੀ ਹੁੰਦੀਆਂ ਨੇ, ਉਹ ਜਿਹੜੇ ਕਿ ਲਾੜੇ ਨੂੰ, ਵਿਆਹ ਵਾਲੇ ਮੁੰਡੇ ਦੇ ਰਿਸ਼ਤੇਦਾਰਾਂ ਨੂੰ, ਜਾਂਝੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਜਿਹੜੇ ਕਿ ਮਖੌਲ ਕਰਦੀਆਂ ਨੇ। ਇੱਕ ਨੋਕ ਝੋਕ ਹੁੰਦੀ ਹੈ ਇਹ। ਸਿੱਠਣੀਆਂ ਇੱਕ ਪ੍ਰਕਾਰ ਦੀਆਂ ਕੀ ਹੁੰਦੀਆਂ ਨੇ? ਮਿੱਠੀਆਂ ਗਾਲਾਂ ਹੁੰਦੀਆਂ ਨੇ। ਸਿੱਠਣੀਆਂ ਕੀ ਨੇ? ਇੱਕ ਪ੍ਰਕਾਰ ਦੀਆਂ ਮਿੱਠੀਆਂ ਗਾਲਾਂ ਨੇ। ਤੇ ਲੋਕ ਗੀਤ ਦੀ ਇਹ ਵੰਨਗੀ ਸਦਾ ਨਿਭਦੀ ਰਹੀ ਕੁੜੀ ਵਾਲਿਆਂ ਦੀ ਧਿਰ ਵੱਲੋਂ ਗੁੱਭ ਘੁਬਾਟ ਕੱਢਣ ਦਾ ਵਸੀਲਾ ਬਣਦੀਆਂ ਨੇ। ਮਤਲਬ ਕਿ ਜਿਹੜੇ ਕੁੜੀ ਵਾਲਿਆਂ ਦੇ ਮਨ ਦੇ ਵਿੱਚ ਗੁੱਭ ਘੁਬਾਟ ਹੁੰਦਾ, ਉਹ ਕੱਢਣ ਦਾ ਵਸੀਲਾ ਬਣਦੀਆਂ ਨੇ ਸਿੱਠਣੀਆਂ। ਉਂਝ ਵੀ ਸਿੱਠਣੀਆਂ ਹਾਸ ਰਸ ਨਾਲ ਭਰਪੂਰ ਹੋਣ ਕਰਕੇ ਮਖੌਲ ਨੂੰ ਸਾਵਾ ਤੇ ਸੁਖਾਵਾ ਬਣਾ ਦਿੰਦੀਆਂ ਨੇ। ਮਤਲਬ ਕਿ ਸਿੱਠਣੀਆਂ ਕਿਹੜੇ ਨੇ? ਮਖੌਲ ਨਾਲ ਭਰਪੂਰ ਹੁੰਦੀਆਂ ਨੇ, ਹਾਸ ਰਸ ਭਰਪੂਰ ਹੁੰਦੀਆਂ ਨੇ ਤੇ ਸਿੱਠਣੀਆਂ ਮਿੱਠੀਆਂ ਗਾਲਾਂ ਹੁੰਦੀਆਂ ਨੇ। ਇਹਨਾਂ ਵਿੱਚ ਲੁਕੇ ਵਿਅੰਗ, ਕਟਾਕਸ਼ ਤੇ ਮਸ਼ਕਰੀਆਂ ਵਿਆਹ ਦੀ ਖੁਸ਼ੀ ਦੇ ਵਾਤਾਵਰਣ ਨੂੰ ਵਿਸ਼ੇਸ਼ ਰੰਗ ਦੇ ਵਿੱਚ ਰੰਗਦੀਆਂ ਨੇ। ਤੇ ਵਿਆਹ ਦਾ ਮੌਕਾ ਸਿੱਠਣੀਆਂ ਦਿੰਦੀਆਂ ਔਰਤਾਂ ਨੂੰ ਸਦਾਚਾਰਕ ਬੰਦੇਜਾਂ, ਸੰਕੋਚਾਂ ਤੋਂ ਕੁਝ ਖੁੱਲ੍ਹ ਵੀ ਦਿੰਦੀਆਂ ਨੇ। ਠੀਕ ਆ, ਮਤਲਬ ਕਿ ਇੱਕ ਖੁੱਲ੍ਹੇ ਤੌਰ 'ਤੇ ਉਹ ਮਖੌਲ ਕਰਦੀਆਂ ਨੇ ਸਿੱਠਣੀਆਂ ਰਾਹੀਂ।
ਸਿੱਠਣੀਆਂ ਵਿੱਚ ਆਮ ਤੌਰ 'ਤੇ ਮੁੰਡੇ ਵਾਲਿਆਂ ਦੇ ਪਹਿਰਾਵੇ 'ਤੇ ਸਿੱਠਣੀਆਂ ਪਾਈਆਂ ਜਾਂਦੀਆਂ ਨੇ, ਖਾਣ ਪੀਣ 'ਤੇ, ਖਾਣ ਪੀਣ ਦੀ ਆਦਤਾਂ ਦੇ ਉਹਨਾਂ ਦੇ ਰੰਗ ਵੰਨ ਉੱਤੇ ਜਿਹੜੇ ਕਿ ਟਕੋਰਾਂ, ਭਾਵ ਕਿ ਉਹਨਾਂ 'ਤੇ ਮਖੌਲ ਕੀਤਾ ਜਾਂਦਾ। ਇਹਨਾਂ ਵਿੱਚ ਵਿਆਹ ਵਾਲੇ ਮੁੰਡੇ ਅਤੇ ਉਸਦੇ ਪਿਓ ਨੂੰ ਤਾਂ ਸਿੱਧੇ ਤੌਰ 'ਤੇ ਮਖੌਲ ਦਾ ਪਾਤਰ ਬਣਾ ਲਿਆ ਜਾਂਦਾ ਅਤੇ ਨਾਲ ਹੀ ਘਰ ਬੈਠੀਆਂ ਭੈਣਾਂ, ਮਾਂ ਅਤੇ ਹੋਰ ਨੇੜਲੇ ਰਿਸ਼ਤੇਦਾਰਾਂ ਦੀਆਂ ਇਸਤਰੀਆਂ ਨੂੰ ਵੀ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਸਿੱਠਣੀਆਂ ਰਾਹੀਂ। ਅਤੇ ਇਹ ਸਾਰਾ ਕੁਝ ਇੱਕ ਕਲਪਿਤ ਅਤੇ ਫਰਜ਼ੀ ਹੁੰਦਾ ਅਤੇ ਇਸ ਲਈ ਸਿੱਠਣੀਆਂ ਰਾਹੀਂ ਜਿਹੜੇ ਵਿਅੰਗ ਹੁੰਦੇ ਨੇ, ਉਹਨਾਂ ਦੀ ਕੋਈ ਵੀ ਸੀਮਾ ਨਹੀਂ ਹੁੰਦੀ। ਮੁੰਡੇ ਦੇ ਮਾਂ ਪਿਓ ਦੀ ਸਰੀਰਕ ਬਣਤਰ 'ਤੇ ਵੀ ਸਿੱਠਣੀਆਂ ਪਾਉਂਦੀਆਂ ਨੇ, ਉਹਨਾਂ ਦੇ ਪਿਛੋਕੜ ਬਾਰੇ, ਉਹਨਾਂ ਦੀ ਘਰ ਦੀ ਕੰਜੂਸੀ ਬਾਰੇ, ਆਲਸ, ਮੂਰਖਤਾ, ਇਹਨਾਂ ਸਾਰੇ ਬਾਰੇ ਜਿਹੜੇ ਕਿ ਇੱਕ ਚੋਭਾਂ ਭਰੀਆਂ ਵਿਅੰਗ ਮਖੌਲ ਕੀਤਾ ਜਾਂਦਾ ਸਿੱਠਣੀਆਂ ਰਾਹੀਂ। ਅਤੇ ਵਿਆਹ ਸੰਬੰਧਾਂ ਰਾਹੀਂ ਬਣੇ ਉਚੇਚੇ ਰਿਸ਼ਤੇਦਾਰਾਂ, ਜਿਨ੍ਹਾਂ ਦੀਆਂ ਉਂਝ ਸੌ ਸੌ ਖਾਤਰਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਸਿੱਠਣੀਆਂ ਦੇ ਕੇ ਉਹਨਾਂ ਪ੍ਰਤੀ ਸੰਕੋਚ ਅਤੇ ਝਿਜਕ ਨੂੰ ਘਟਾਇਆ ਜਾਂਦਾ। ਅਤੇ ਸਿੱਠਣੀਆਂ ਔਰਤਾਂ ਵੱਲੋਂ ਰਲ ਕੇ ਦਿੱਤੀਆਂ ਜਾਂਦੀਆਂ ਨੇ ਇਹ, ਇਸ ਲਈ ਇਹਨਾਂ ਨੂੰ ਗਾਉਣ ਦੀ ਲੋੜ ਮੁਤਾਬਕ ਇਹਨਾਂ ਵਿੱਚ ਮੌਕੇ ਦੇ ਅਨੁਸਾਰ ਕੋਈ ਵੀ ਘਾਟ ਵਾਧ ਕਰ ਲਈ ਜਾਂਦੀ ਹੈ। ਅਤੇ ਇਸ ਵੰਨਗੀ ਦੇ ਲੋਕ ਗੀਤਾਂ ਦੀ ਮਹੱਤਤਾ ਇਸ ਕਰਕੇ ਵੀ ਹੈ ਕਿ ਇਹ ਪੰਜਾਬੀਆਂ ਦੇ ਖੁੱਲ੍ਹੇ ਡੁੱਲ੍ਹੇ ਹਾਸ ਰਸ ਨਾਲ ਭਰਪੂਰ ਸੁਭਾਅ ਅਤੇ ਅਨੁਕੂਲ ਹੋਣ ਦੇ ਨਾਲ ਨਾਲ ਲੋਕ ਮਨ ਦੀਆਂ ਕਈ ਅਣਫਰੋਲੀਆਂ ਡੂੰਘੀਆਂ ਪਰਤਾਂ ਨੂੰ ਵੀ ਉਜਾਗਰ ਕਰਦੇ ਨੇ। ਹਾਂਜੀ, ਹੁਣ ਆਪਾਂ ਇਹਨਾਂ ਦੇ ਕੁਐਸਚਨ ਆਨਸਰ ਕਰਾਂਗੇ, ਕਿਉਂਕਿ ਇਹਨਾਂ ਦੇ ਵਿੱਚੋਂ ਸ਼ਾਰਟ ਕੁਐਸਚਨਸ ਨਿਕਲ ਜਾਂਦੇ ਨੇ। ਹਾਂਜੀ, ਇਹ ਰਹੀਆਂ ਸਿੱਠਣੀਆਂ, ਠੀਕ ਹੈ, ਤੁਸੀਂ ਰੀਡ ਕਰ ਲੈਣਾ ਇੱਕ ਵਾਰ। ਹਾਂਜੀ, ਹੁਣ ਕਰਦੇ ਆਪਾਂ ਕੁਐਸਚਨ ਆਨਸਰ। ਸਿੱਠਣੀਆਂ ਕਿਹੜੇ ਮੌਕੇ ਉੱਤੇ, ਕਿਸ ਵੱਲੋਂ ਤੇ ਕਿਸ ਨੂੰ ਦਿੱਤੀਆਂ ਜਾਂਦੀਆਂ ਨੇ? ਹਾਂਜੀ, ਆਨਸਰ ਹੈ ਸਿੱਠਣੀਆਂ ਕੁੜੀ ਦੇ ਵਿਆਹ ਵੇਲੇ ਕੁੜੀ ਦੇ ਘਰ ਵਾਲੇ, ਮਤਲਬ ਕਿ ਕੁੜੀ ਦੇ ਘਰ ਦੀਆਂ ਸ਼ਰੀਕਣਾਂ, ਠੀਕ ਹੈ, ਉਹਦੇ ਵਿੱਚ ਉਹਨਾਂ ਦੇ ਮੇਲਣਾਂ ਆ ਗਈਆਂ, ਇਹਨਾਂ ਵੱਲੋਂ ਜਾਂਝੀਆਂ ਨੂੰ, ਭਾਵ ਕਿ ਲਾੜੇ ਨੂੰ ਅਤੇ ਲਾੜੇ ਦੇ ਨਾਲ ਜਿਹੜੇ ਆਉਂਦੇ ਨੇ ਬਰਾਤੀ ਉਹਨਾਂ ਨੂੰ, ਲਾੜੇ ਦੇ ਜਿਹੜੇ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਇਹਨਾਂ ਵਿੱਚ ਲਾੜੇ ਦੇ ਪਿਓ ਨੂੰ ਸਿੱਧੇ ਤੌਰ 'ਤੇ ਮਖੌਲ ਦਾ ਪਾਤਰ ਬਣਾਇਆ ਜਾਂਦਾ ਅਤੇ ਘਰੀਂ ਬੈਠੀਆਂ, ਕਿਉਂਕਿ ਪਹਿਲਾਂ ਬਰਾਤ ਦੇ ਵਿੱਚ ਇਸਤਰੀਆਂ ਨਹੀਂ ਜਾਂਦੀਆਂ ਹੁੰਦੀਆਂ ਸੀ, ਤਾਂ ਉਹ ਘਰ ਹੁੰਦੀਆਂ ਸੀ, ਤਾਂ ਉਹਨਾਂ ਦੇ ਘਰ ਬੈਠੀਆਂ ਦੀ ਹੀ ਉਹਨਾਂ 'ਤੇ ਜਿਹੜੇ ਕਿ ਉਹਨਾਂ ਨੂੰ ਮਖੌਲ ਦਾ ਪਾਤਰ ਬਣਾ ਲਿਆ ਜਾਂਦਾ ਸੀ। ਉਹਨਾਂ ਦੀਆਂ ਭੈਣਾਂ ਅਤੇ ਉਹਨਾਂ ਦੇ ਹੋਰ ਰਿਸ਼ਤੇਦਾਰਾਂ ਨੂੰ ਵੀ ਮਜ਼ਾਕ ਦੇ ਪਾਤਰ ਬਣਾਇਆ ਜਾਂਦਾ। ਸੈਕਿੰਡ ਕੁਐਸਚਨ ਹੈ, ਸਿੱਠਣੀਆਂ ਵਿੱਚ ਮਜ਼ਾਕ ਦਾ ਪਾਤਰ ਕੌਣ ਕੌਣ ਬਣਦਾ? ਹਾਂਜੀ, ਸਿੱਠਣੀਆਂ ਵਿੱਚ ਲਾੜਾ, ਭਾਵ ਕਿ ਮੁੰਡਾ ਜਿਹਦਾ ਵਿਆਹ ਹੋ ਰਿਹਾ ਹੁੰਦਾ, ਲਾੜਾ, ਕੁੜਮ, ਲਾੜਾ ਭਾਵ ਕਿ ਕੁੜਮ ਹੋ ਗਿਆ ਜਿਹੜੇ ਕਿ ਲਾੜੇ ਦਾ ਫਾਦਰ, ਠੀਕ ਹੈ। ਤਾਂ ਉਹ ਜਿਹੜੀ ਲੜਕੀ ਆ ਉਹਦੇ ਜਿਹੜੇ ਫਾਦਰ ਤੇ ਮਦਰ ਦਾ ਉਹ ਕੁੜਮ ਲੱਗਿਆ, ਠੀਕ ਹੈ। ਲਾੜੇ ਦੀ ਮਾਂ, ਚਾਚਾ, ਚਾਚੀ ਤੇ ਹੋਰ ਰਿਸ਼ਤੇਦਾਰ ਤੇ ਸਾਰੇ ਜਾਂਝੀਆਂ ਨੂੰ ਮਜ਼ਾਕ ਦੇ ਪਾਤਰ ਬਣਾਇਆ ਜਾਂਦਾ। ਲਾੜੇ ਦੀ ਭੈਣ, ਠੀਕ ਹੈ, ਤੁਸੀਂ ਇਹ 'ਚ ਲਿਖ ਸਕਦੇ ਹੋ। ਅੱਗੇ ਹੈਗਾ ਸਿੱਠਣੀਆਂ ਵਿੱਚ, ਥਰਡ ਕੁਐਸਚਨ, ਸਿੱਠਣੀਆਂ ਵਿੱਚ ਹਾਸੇ ਮਜ਼ਾਕ ਲਈ ਕਿਹੜੇ ਕਿਹੜੇ ਵਿਸ਼ੇ ਚੁਣੇ ਜਾਂਦੇ ਨੇ? ਸਿੱਠਣੀਆਂ ਵਿੱਚ ਹਾਸੇ ਮਜ਼ਾਕ ਲਈ ਲਾੜੇ, ਉਸਦੇ ਮਾਂ ਬਾਪ, ਮਾਂ ਤੇ ਪਿਓ ਦੇ ਤੇ ਚਾਚੇ ਤਾਇਆਂ ਦੀ ਸ਼ਕਲ, ਉਹਨਾਂ ਦੀ ਸਰੀਰਕ ਬਣਤਰ ਕਿਵੇਂ ਦੀ ਆ, ਉਹਨਾਂ ਦਾ ਪਿਛੋਕੜ ਕਿਵੇਂ ਦਾ, ਉਹਨਾਂ ਦੀ ਕੰਜੂਸੀ ਨੇ ਜਾਂ ਜ਼ਿਆਦਾ ਖਰਚੇਲੂ ਨੇ, ਆਲਸੀ ਨੇ, ਮੂਰਖਤਾ ਅਤੇ ਹੋਰ ਬਹੁਤ ਸਾਰੇ ਜਿਹੜੇ ਕਿ ਗੁਣਾਂ 'ਤੇ ਔਗੁਣਾਂ 'ਤੇ, ਉਹਨਾਂ ਦੇ ਬਹੁਤ ਖਾਣ ਪੀਣ ਦੇ ਰੁਚੀਆਂ 'ਤੇ ਜਿਹੜੇ ਕਿ ਇਹ ਸਾਰੇ ਵਿਸ਼ੇ ਬਣਾਏ ਜਾਂਦੇ ਨੇ। ਅੱਗੇ ਹੈਗਾ ਨੰਬਰ ਫੋਰਥ, ਜਾਂਝੀਆਂ ਨੂੰ ਖਲ ਕੁੱਟ ਦਿਓ, ਇਸ ਸਿੱਠਣੀ ਵਿੱਚ ਕਿਸ ਉੱਤੇ ਕਿਹੜੀ ਕਿਹੜੀ ਗੱਲੋਂ ਵਿਅੰਗ ਕੱਸਿਆ ਗਿਆ ਹੈ? ਹਾਂਜੀ, ਇਸ ਸਿੱਠਣੀ ਵਿੱਚ ਜਾਂਝੀਆਂ ਉੱਤੇ ਉਹਨਾਂ ਦੀ ਖਾ ਖਾ ਕੇ ਨਾ ਰੱਜਣ ਦੀ ਰੁਚੀ ਉੱਪਰ ਵਿਅੰਗ ਕੱਸਿਆ ਗਿਆ ਹੈ, ਬਲਕਿ ਖਾ ਖਾ ਕੇ ਵੀ ਤਾਂ ਵੀ ਨਹੀਂ ਰੱਜੇ, ਠੀਕ ਹੈ। ਫਿਫਥ ਹੈ, ਸਿੱਠਣੀਆਂ ਵਿੱਚ ਖਾਣ ਪੀਣ ਸੰਬੰਧੀ ਕੀ ਕੀ ਮਖੌਲ ਕੀਤਾ ਹੁੰਦਾ? ਕਿਸੇ ਇੱਕ ਸਿੱਠਣੀ ਦੀ ਉਦਾਹਰਨ ਦੇਣੀ ਹੈ। ਸਿੱਠਣੀ ਵਿੱਚ ਲਾੜੇ ਤੇ ਜਾਂਝੀਆਂ ਦੇ ਘਰੋਂ ਭੁੱਖੇ ਹੋਣ 'ਤੇ ਤੇ ਜੰਝ ਵਿੱਚ ਜ਼ਿਆਦਾ ਖਾਣ 'ਤੇ, ਬਹੁਤਾ ਖਾਣ 'ਤੇ, ਜ਼ਿਆਦਾ ਖਾਣ ਦੀਆਂ ਰੁਚੀਆਂ ਉੱਪਰ ਵਿਅੰਗ ਕੀਤਾ ਜਾਂਦਾ। ਜਿਵੇਂ ਉਦਾਹਰਨ, ਥੋੜ੍ਹਾ ਥੋੜ੍ਹਾ ਖਾਇਓ ਜੀ, ਗਲੀਆਂ ਨਾ ਤਰਕਾਇਓ ਜੀ। ਅੱਗੇ ਹੈਗਾ ਸਿਕਸਥ ਕੁਐਸਚਨ, ਜਾਂਝੀਆਂ ਦੀ ਲਾਜ ਦੇ ਭਾਵ ਨੂੰ ਕਿਹੜੀ ਕਿਹੜੀ ਗੱਲ ਕਹਿ ਕੇ ਟੁੰਬਿਆ ਗਿਆ ਹੈ? ਹਾਂਜੀ, ਜਾਂਝੀਆਂ ਦੀ ਲਾਜ ਨੂੰ ਲਾੜੇ ਦੇ ਕਾਲੇ ਰੰਗ, ਉਹਦੀ ਕਰੂਪਤਾ, ਭੁੱਖ, ਬਿਨਾਂ ਵਾਜਿਓਂ ਤੇ ਮਤਲਬ ਕਿ ਬਿਨਾਂ ਬੈਂਡ ਵਾਜੇ ਤੋਂ ਆਉਣਾ ਅਤੇ ਵਰੀ ਵਿੱਚ ਨਕਲੀ ਗਹਿਣੇ ਲੈ ਕੇ ਆਉਣਾ, ਇਹਨਾਂ ਸਾਰੀਆਂ ਗੱਲਾਂ ਨੂੰ ਕਹਿ ਕੇ ਟੁੰਬਿਆ ਜਾਂਦਾ, ਭਾਵ ਕਿ ਸੰਬੋਧਨ ਕੀਤਾ ਜਾਂਦਾ। ਸੈਵਨਥ ਕੁਐਸਚਨ, ਸਿੱਠਣੀਆਂ ਵਿੱਚ ਕਿਹੜੇ ਕਿਹੜੇ ਪ੍ਰਕਿਰਤਿਕ ਹਵਾਲੇ ਆਏ ਨੇ, ਕੁਦਰਤੀ ਹਵਾਲੇ? ਸਿੱਠਣੀਆਂ ਵਿੱਚ ਤੂਤ, ਟਾਹਲੀ ਆਦਿ ਰੁੱਖ, ਡੱਡੂ, ਚਮਚੜਿੱਕ, ਚੂਹਾ, ਰਿੱਛ, ਇਹਨਾਂ ਜੀਵਾਂ ਦੀਆਂ ਬਹਿਕੜਾ, ਬੋਕ ਪਸ਼ੂ ਤੇ ਕਰੇਲੇ ਤੇ ਕੱਦੂ ਸਬਜ਼ੀਆਂ। ਇਹਨਾਂ ਤੋਂ ਇਲਾਵਾ ਖੂਹ, ਟੋਏ, ਮਿਰਚਾਂ, ਮੱਕੀ, ਇਹ ਸਾਰੇ ਪ੍ਰਕਿਰਤਿਕ ਹਵਾਲੇ ਆਏ ਨੇ। ਹਾਂਜੀ, ਇਹ ਸੀ ਤੁਹਾਡੇ ਕੁਐਸਚਨਸ। ਹਾਂਜੀ, ਸਿੱਠਣੀਆਂ। ਜਾਂਝੀ ਉਸ ਪਿੰਡੋਂ ਆਏ ਜਿੱਥੇ ਰੁੱਖ ਵੀ ਨਾ। ਹੁਣ ਆਪਾਂ ਸਿੱਠਣੀਆਂ ਪੜ੍ਹ ਲੈਂਦੇ ਹਾਂ। ਇਹਨਾਂ ਦੇ ਤੋੜਿਆਂ ਵਰਗੇ ਮੂੰਹ ਉੱਤੇ ਮੁੱਛ ਵੀ ਨਾ। ਜਾਂਝੀ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੇ ਖੱਪੜਾਂ ਵਰਗੇ ਮੂੰਹ ਉੱਤੇ ਰੂਪ ਵੀ ਨਾ। ਜਾਂਝੀ ਉਸ ਪਿੰਡੋਂ ਆਏ ਜਿੱਥੇ ਟਾਹਲੀ ਵੀ ਨਾ, ਇਹਨਾਂ ਦੇ ਪੀਲੇ ਡੱਡੂ ਮੂੰਹ ਉੱਤੇ ਲਾਲੀ ਵੀ ਨਾ। 12 ਮਹੀਨੇ ਅਸਾਂ ਤੱਕਣਾ ਤੱਕਿਆ, ਫੇਰ ਵੀ ਲਾੜਾ ਤੁਸੀਂ ਕਾਲਾ ਹੀ ਰੱਖਿਆ। ਸਾਬਣ ਲਾਣਾ ਲਾਣਾ ਸੀ, ਸਾਬਣ ਲਾਣਾ ਸੀ, ਨੀ ਲੱਜਿਓ ਲੱਜ ਤੁਹਾਨੂੰ ਨਹੀਂ।